ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਕਿ ਸਿੱਖ ਸ਼ਰਧਾਲੂ ਪਾਕਿਸਤਾਨ ਜਾਣਗੇ। ਕੇਂਦਰ ਸਰਕਾਰ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਕਿ ਗੁਰੂ ਧਾਮਾਂ ਦੇ ਹੁਣ ਦਰਸ਼ਨ ਦੀਦਾਰੇ ਕਰ ਸਕਦੇ ਨੇ। ਹਾਲਾਂਕਿ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਜਥਾ ਨਾ ਭੇਜਣ ਦਾ ਫੈਸਲਾ ਲਿਆ ਗਿਆ ਸੀ, ਜਿਸ ਨੂੰ ਕਿ ਅੱਜ ਮਨਜ਼ੂਰੀ ਦਿੱਤੀ ਗਈ ਹੈ। ਹਾਲਾਂਕਿ ਇਹ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਜਥਾ ਜਾਵੇਗਾ ਪਾਕਿਸਤਾਨ ਅਤੇ ਗੁਰੂ ਧਾਮਾਂ ਦੇ ਦਰਸ਼ਨ ਕਰਨਗੇ। ਤਾਂ ਦੱਸ ਦਈਏ ਕਿ ਕੇਂਦਰ ਸਰਕਾਰ ਦੇ ਵੱਲੋਂ ਅੱਜ ਇਹ ਮਨਜ਼ੂਰੀ ਦਿੱਤੀ ਗਈ ਹੈ। ਤਾਂ ਇਸ ਬਾਰੇ ਮੇਰੇ ਨਾਲ ਐਸਜੀਪੀਸੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Chardikla Time TV ਤੇ।
ਜੀ ਜੀ
ਜੀ ਗੁਰਚਰਨ ਗਰੇਵਾਲ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਖਬਰ ਸਾਹਮਣੇ ਆਈ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਮਨਜ਼ੂਰੀ ਦਿੱਤੀ ਗਈ ਹੈ ਸਿੱਖ ਸ਼ਰਧਾਲੂਆਂ ਨੂੰ ਕਿ ਉਹ ਪਾਕਿਸਤਾਨ ਜਾ ਸਕਦੇ ਨੇ ਅਤੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰ ਸਕਦੇ ਨੇ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਇਹ ਜਿਹੜੀ ਖਬਰ ਆ ਸਾਡੇ ਕੋਲ ਵੀ ਸੂਤਰਾਂ ਤੋਂ ਹੀ ਹੈ ਜਿੰਨੀ ਦੇਰ ਤੱਕ, ਕਿਉਂਕਿ ਅੱਜ ਛੁੱਟੀ ਹੋਣ ਕਰਕੇ ਇਹ ਆਫੀਸ਼ੀਅਲੀ ਜਿਹੜੀ ਹੈ ਸਾਡਾ ਵੀ ਦਫ਼ਤਰ ਨਹੀਂ ਖੁੱਲ੍ਹਾ ਸੀ, ਸਾਡੇ ਕੋਲ ਕੋਈ ਚਿੱਠੀ ਪੱਤਰ ਨਹੀਂ ਆਇਆ, ਪਰ ਕੋਈ ਜਿਹੜੀਆਂ ਜਾਣਕਾਰੀਆਂ ਨੇ ਉਹਨਾਂ ਦੇ ਵਿੱਚੋਂ ਇਸ ਤਰ੍ਹਾਂ ਦਾ ਪਤਾ ਲੱਗਾ ਕਿ ਉਹ ਪੁਖਤਾ ਜਾਣਕਾਰੀ ਹੈ।
ਜੀ। ਹੂੰ ਹੂੰ ਜੀ।
ਇਹ ਗੱਲ ਸਰਕਾਰ ਕਰ ਰਹੀ ਹੈ ਤੇ ਸਵਾਗਤਯੋਗ ਹੈ, ਅਸੀਂ ਇਹਦਾ ਸਵਾਗਤ ਕਰਦੇ ਹਾਂ।
ਜੀ ਜੀ ਬਿਲਕੁਲ।
ਅਸੀਂ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਜੋ ਦੇਸ਼ਾਂ ਦੇ ਅੰਦਰ ਹਾਲਾਤ ਨੇ, ਉਹਨਾਂ ਹਾਲਾਤਾਂ ਨੂੰ ਅਖੀਰ ਤਾਂ ਸੁਖਾਵਾਂ ਬਣਨਾ ਹੈ, ਤੇ ਉਹ ਸੁਖਾਵਾਂ ਬਣਨ ਦੇ ਲਈ ਇੱਕ ਜਿਹੜਾ ਰਸਤਾ ਪੱਧਰਾ ਕਰਨਾ ਜਾਂ ਉਹਦੇ ਕਾਰਨ ਬਣਨੇ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਡਾ ਕਾਰਨ ਜਿਹੜਾ ਵਾ ਸਾਡੀਆਂ ਧਾਰਮਿਕ ਯਾਤਰਾਵਾਂ ਨੇ।
ਹੂੰ ਜੀ, ਬਿਲਕੁਲ ਬਿਲਕੁਲ ਹੂੰ ਜੀ।
ਕਿਉਂਕਿ ਜਦੋਂ ਵੀ ਸਿੱਖ ਜਿਹੜੇ ਆਵਾਮ ਜਾਂਦਾ, ਕਿਉਂਕਿ ਉੱਥੇ ਤਾਂ ਦੁਨੀਆ ਭਰ ਚੋਂ ਸਿੱਖ ਆਉਂਦਾ ਹੀ ਆਉਂਦਾ।
ਬਿਲਕੁਲ, ਜੀ ਜੀ।
ਸੋ ਵੈਸੇ ਵੀ ਜਿਹੜੀ ਸਰਕਾਰ ਦੀ, ਪਾਕਿਸਤਾਨ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਉਹ ਇਸ ਤਰ੍ਹਾਂ ਦੇ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਸੁਰੱਖਿਆ ਦੇ ਮਸਲੇ ਨੂੰ ਲੈ ਕੇ ਉਹ ਉਹ ਇਸ ਗੱਲ ਲਈ ਜਿਹੜਾ ਕੰਮ ਕਰੇਗਾ।
ਹੂੰ ਜੀ ਹੂੰ ਹੂੰ
ਸੋ ਪਰ ਫਿਰ ਵੀ ਅਸੀਂ ਅੱਜ ਕਿਸੇ ਤਰ੍ਹਾਂ ਦੇ ਉਸ ਵਿਚਾਰ ਜਾਂ ਤਕਰਾਰ 'ਚ ਨਹੀਂ ਪੈਂਦੇ ਕਿ ਸਰਕਾਰ ਨੇ ਕਿਉਂ ਰੋਕਿਆ ਸੀ।
ਜੀ।
ਪਰ ਜੇ ਜਦੋਂ ਅੱਜ ਇਸ ਗੱਲ ਦੇ ਲਈ ਜੋ ਸੁਣਨ ਵਿੱਚ ਆਇਆ ਵੀ ਇਜਾਜ਼ਤ ਦਿੱਤੀ ਗਈ ਹੈ, ਚੰਗੀ ਖਬਰ ਹੈ ਸਿੱਖਾਂ ਦੇ ਮਨ ਦੇ ਵਿੱਚ, ਕਿਉਂਕਿ ਆਪਣੇ ਗੁਰਧਾਮਾਂ ਲਈ ਅਸੀਂ ਦੋ ਦੋ ਵਕਤ ਅਰਦਾਸ ਕਰਦੇ ਹਾਂ, ਤੇ ਖਾਸ ਤੌਰ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਨਨਕਾਣਾ ਸਾਹਿਬ ਜਾਣਾ ਸਿੱਖ ਦੇ ਹਰ ਸਿੱਖ ਦੇ ਮਨ ਦੀ ਇੱਕ ਪ੍ਰਬਲ ਇੱਛਾ ਹੁੰਦੀ ਹੈ।
ਹੂੰ ਜੀ ਬਿਲਕੁਲ ਜੀ ਜੀ। ਤੇ ਗਰੇਵਾਲ ਜੀ, ਇਹ ਜਾਣਕਾਰੀ ਆਈ ਜੀ
ਸੋ ਇਹ ਵੀ ਪਤਾ ਲੱਗਾ ਕਿ ਦੋ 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 ਸੰਸਥਾਵਾਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਦਿੱਲੀ ਮੈਨੇਜਮੈਂਟ ਕਮੇਟੀ ਨੂੰ ਇਹ ਜਿਹੜੀ ਇਜਾਜ਼ਤ ਦਿੱਤੀ ਗਈ ਆ।
ਹੂੰ ਹੂੰ
ਸੋ ਬਾਕੀ ਇਹ ਕਿ ਇਹਦੇ ਵਿੱਚ ਇੱਕ ਮਾਮਲਾ ਐਡ ਕੀਤਾ ਗਿਆ ਕਿ ਜਿਹੜੀ ਸਟੇਟ ਦੀ ਸਰਕਾਰ ਹੈ ਉਹ ਇਸ ਦੇ ਬਾਰੇ ਦੇ ਵਿੱਚ ਸਾਨੂੰ ਕੇਂਦਰ ਨੂੰ ਆਪਣੀ ਜਿਹੜੀ ਪ੍ਰਪੋਜ਼ਲ ਭੇਜੇਗੀ।
ਜੀ, ਹੂੰ
ਉਹ ਇੱਕ ਨਵੀਂ ਚੀਜ਼ ਐਡ ਹੋਈ ਆ, ਉਸ ਨੂੰ ਕਿਵੇਂ ਹੋਣਾ ਕਿੱਦਾਂ ਨਹੀਂ ਹੋਣਾ ਇਹ ਸਾਡੇ ਲਈ ਪਹਿਲੀ ਗੱਲ ਸੀ। ਪਰ ਚਲੋ ਖੈਰ ਕੱਲ੍ਹ ਅਫੀਸ਼ੀਅਲੀ ਦਫ਼ਤਰ ਖੋਲ੍ਹਣਗੇ ਤੇ ਇਹਦਾ ਜਿਹੜਾ ਸਾਰਾ ਜਾਣਕਾਰੀ ਆ ਜਾਏਗੀ।
ਹੂੰ ਜੀ
ਪਰ ਸਰਕਾਰ ਨੇ ਇਹ ਜੇ ਫੈਸਲਾ ਕੀਤਾ ਤੇ ਅਸੀਂ ਇਹਦਾ ਸਵਾਗਤ ਕਰਦੇ ਹਾਂ।
ਜੀ। ਇਹ ਜਾਣਕਾਰੀ ਹੈ ਕਿ ਕਿੰਨੇ ਸ਼ਰਧਾਲੂ ਜਾ ਸਕਦੇ ਨੇ ਜਾਂ ਕਿੰਨੇ ਸ਼ਰਧਾਲੂਆਂ ਦਾ ਜਥਾ ਜਾਵੇਗਾ?
ਜਾਣਕਾਰੀ ਇਹ ਮਿਲੀ ਹੈ ਕਿ ਤਿੰਨ ਹਜ਼ਾਰ ਸ਼ਰਧਾਲੂ ਦੇ ਕਰੀਬ ਜਥੇ ਦੀ ਗੱਲ ਹੋਈ ਹੈ।
ਹੂੰ
ਇਹ ਨਹੀਂ ਹੁਣ ਸਾਨੂੰ ਪੁਖਤਾ ਜਾਣਕਾਰੀ ਇਹ ਨਹੀਂ ਹੈਗੀ ਕਿ ਦਿੱਲੀ ਕਮੇਟੀ ਤੇ ਸ਼੍ਰੋਮਣੀ ਕਮੇਟੀ ਦਾ ਤਿੰਨ ਹਜ਼ਾਰ ਦਾ ਹੋਏਗਾ ਜਾਂ ਇਕੱਲਾ ਸ਼੍ਰੋਮਣੀ ਕਮੇਟੀ ਦਾ ਤਿੰਨ ਹਜ਼ਾਰ ਦਾ ਹੋਏਗਾ।
ਹੂੰ ਜੀ
ਇਹ ਜਿੰਨੀ ਦੇਰ ਤੱਕ ਕੋਈ ਸਾਡੇ ਕੋਲੇ ਚਿੱਠੀ ਪੱਤਰ ਦਾ ਪੁਖਤਾ ਸਬੂਤ ਨਹੀਂ ਆਏਗਾ, ਉਹਦੇ ਬਾਰੇ ਮੈਂ ਪੂਰਨ ਰੂਪ ਦੇ ਵਿੱਚ ਜਾਣਕਾਰੀ ਨਹੀਂ ਦੇ ਸਕਦਾ।
ਜੀ। ਤੇ ਗਰੇਵਾਲ ਜੀ, ਕਿੰਨੇ ਟਾਈਮ ਦਾ ਇਹ ਪ੍ਰੋਸੈਸ ਚੱਲਦਾ?
ਵੈਸੇ ਅਸੀਂ ਦੋ ਮਹੀਨੇ ਪਹਿਲਾਂ ਪਾਸਪੋਰਟ ਲੈਣੇ ਆ, ਪਰ ਪਾਸਪੋਰਟ ਤਾਂ ਸਾਡੇ ਕੋਲੇ ਆਏ ਸੀ ਸਾਰੇ, ਉਹ ਚੋਂ ਵਾਪਸ ਕਿੰਨੇ ਲੈ ਗਏ ਮੇਰੇ ਕੋਲ ਇਹ ਗਿਣਤੀ ਨਹੀਂ ਹੈਗੀ।
ਹੂੰ ਜੀ
ਪਰ ਅਸੀਂ ਇਹ ਸਮਝਦੇ ਹਾਂ ਕਿਉਂਕਿ ਸਾਰੀ ਡਿਟੇਲ ਸਾਡੇ ਕੋਲ ਹੈ ਹੀ ਆ ਜਿਹੜੀ ਅਸੀਂ ਸਰਕਾਰ ਨੂੰ ਭੇਜਣੀ ਹੁੰਦੀ ਆ, ਤੇ ਸਾਡੇ ਕੋਲ ਅਸੀਂ ਸਮਝਦੇ ਹਾਂ ਕਿ ਸਮਾਂ ਹੈ, ਉਹ ਸਮਾਂ ਰਹਿੰਦੇ ਹਾਂ
ਜੀ ਹੂੰ ਹੂੰ ਜੀ
ਜਿਹੜੀ ਹੈ ਸਰਕਾਰ ਇਸ ਦੇ ਵਿੱਚ ਸਾਨੂੰ ਸਹਿਯੋਗ ਕਰੇਗੀ।
ਜੀ। ਤੇ ਕਿਹੜੇ ਕਿਹੜੇ ਗੁਰੂ ਧਾਮਾਂ ਦੇ ਦਰਸ਼ਨ ਕੀਤੇ ਜਾਣਗੇ?
ਤੇ ਜਥਾ ਜਿਹੜਾ ਚੱਲ ਉਹ ਜਿਹੜਾ ਜਥਾ ਜੀ, ਉਹ ਜਥੇ ਦੀ ਇਜਾਜ਼ਤ ਜਿਹੜੀ ਆ ਉਹ ਆਪਣੇ ਸਰਕਾਰ ਆਪਣੇ ਸਮੇਂ ਦੇ ਮੁਤਾਬਕ, ਹਾਲਾਤਾਂ ਮੁਤਾਬਕ ਦਿੰਦੀ ਆ। ਜਿਹੜੇ ਜਿਹੜੇ ਨਨਕਾਣਾ ਸਾਹਿਬ ਦੇ ਲਾਗੇ ਲਾਹੌਰ ਦੇ ਵਿੱਚ ਜਿਹੜੇ ਗੁਰੂ ਧਾਮ ਨੇ ਉੱਥੇ ਇਜਾਜ਼ਤ ਦਿੰਦੀ ਆ, ਕਈ ਵਾਰੀ ਪੰਜਾ ਸਾਹਿਬ ਜਾਣ ਦੀ ਵੀ ਇਜਾਜ਼ਤ ਦਿੰਦੀ ਆ।
ਹੂੰ ਹੂੰ ਜੀ ਜੀ
ਇਹ ਹੁਣ ਸਰਕਾਰ ਦੇ ਮੌਕੇ ਦੇ ਮੁਤਾਬਕ ਫੈਸਲੇ ਹੋਣਗੇ, ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ।
ਜੀ। ਬਹੁਤ ਬਹੁਤ ਸ਼ੁਕਰੀਆ ਗਰੇਵਾਲ ਜੀ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.